ਕਿ ਮੈਂ ਕਹਿੰਦਾ ਉੱਦਾਂ ਦੇ ਉਹ ਚੱਲ ਗਈ ਆ, ਮੇਰੀ ਨਿੱਕੀ ਜਿਹੀ ਬੱਚੀ ਆ, ਆਖਰੀ ਵਾਰ ਦੀ ਸਾਡੀ ਡਿਮਾਂਡ ਆ ਕਿ ਉਹਨੂੰ ਮੈਂ ਆਪਣੇ ਹੱਥੀਂ ਦੇਖਣਾ ਚਾਹੁੰਦਾ ਉਹਨੂੰ ਮੈਂ, ਮੈਨੂੰ ਹੋਰ ਕੋਈ ਇਲਾਜ ਨਹੀਂ, ਮੈਨੂੰ ਸਿਰਫ ਆਪਣੇ ਉਹਨੂੰ ਇੱਕ ਵਾਰੀ ਮਿਲਣਾ ਚਾਹੁੰਦਾ ਆਖਰੀ ਵਾਰ ਜਾਂਦਿਆਂ ਨੂੰ।
ਕਿੰਨਾ
ਜਾਂਦੀ ਵਾਰ ਆਪਣੀ ਮਾਂ ਨੂੰ ਲਾਸਟ ਇੱਕ ਵਾਰੀ ਛੇ ਮਹੀਨੇ ਹੋ ਗਏ ਦੇਖਿਆ ਨੂੰ ਮਾਂ ਨੂੰ। ਉਸ ਬੱਚੀ ਦਾ ਮੈਨੂੰ ਬਹੁਤ ਦੁੱਖ ਹੈ।
ਪੈਲੀ 'ਚ ਕੰਮ ਕਰਦਾ ਪਿਆ, ਬਾਂਦਾ ਪਿਆ, ਮੇਰੇ ਹੱਥੋਂ ਟਰੈਕਟਰ ਵੀ ਛੁੱਟ ਗਿਆ। ਮੈਂ ਛਾਲ ਮਾਰ ਕੇ ਮੈਂ ਰੋਂਦਾ ਕਰਲਾਂਦਾ ਉੱਥੇ ਬਹਿ ਕੇ, ਮੈਨੂੰ ਚੱਕਰ ਆ ਗਿਆ, ਮੈਂ ਡਿੱਗ ਪਿਆ ਉੱਥੇ।
ਜੀ।
ਮੈਂ ਰੋਂਦਾ ਕਰਲਾਂਦਾ ਮੁੜ ਕੇ ਮੇਰੇ ਨਾਲ ਦਾ ਜਿਹੜਾ ਉਹਨੇ ਮੈਨੂੰ ਫੜਿਆ ਬਾਹੋਂ।
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਂ ਲਖਵੀਰ ਸਿੰਘ ਜੀ।
ਤੁਹਾਡੀ ਵਾਈਫ ਦਾ ਨਾਮ?
ਅਮਨਪ੍ਰੀਤ ਕੌਰ।
ਕੀ ਗੱਲਬਾਤ ਹੋਈ ਭਾਈ?
ਔਰ ਉਹਨਾਂ ਦੀ ਗੱਲਬਾਤ ਕੋਈ ਨਹੀਂ, ਉਹ ਗਏ ਇੱਥੋਂ ਬੜੇ ਸੋਹਣੇ ਗਏ ਨੇ ਆਪਣਾ। ਅਤੇ ਮੈਂ ਲਾਸਟ ਵਾਰੀ ਜਦੋਂ ਇਹ ਗੱਲ ਹੋਈ, ਮੈਂ ਮੰਦਰ ਜਾ ਰਿਹਾ ਸੀ ਜੀ, ਅਤੇ ਉਹਨੂੰ ਗੱਡੀ 'ਚ ਮੈਨੂੰ ਉਹਦਾ ਫੋਨ ਆਉਂਦਾ ਅਤੇ ਉਹ ਮੈਨੂੰ ਕਹਿੰਦੀ ਕਿੱਥੇ ਜਾ ਰਹੇ ਹੋ?
ਜੀ।
ਮੈਂ ਕਿਹਾ ਵੀ ਮੈਂ ਹੀ ਬਾਬੇ ਮੁਰਾਦ ਸ਼ਾਹ ਦੇ ਮੱਥਾ ਟੇਕਣ ਜਾ ਰਿਹਾ, ਕਿਉਂਕਿ ਅਸੀਂ ਫਾਈਲ ਲਾਉਣੀ ਸੀ ਸੋਮਵਾਰ ਨੂੰ ਆਪਣੀ।
ਜੀ।
ਅਤੇ ਉਹ ਕਹਿੰਦੀ ਮੈਨੂੰ ਕਹਿੰਦੀ ਵੀ ਆਪਣੇ ਪੇਪਰ ਅਪਲਾਈ ਤੁਹਾਡੇ ਮੈਂ ਕਰ ਦੇਣੀ, ਤੁਸੀਂ ਮੇਰੇ ਕੋਲ ਆ ਜਾਓ ਸਾਡਾ ਸ ਅਤੇ ਇਸ ਕਰਕੇ ਅਸੀਂ ਮੈਂ ਉੱਥੇ ਮੱਥਾ ਟੇਕਣ ਗਿਆ। ਮੈਂ ਕਿਹਾ ਪਹਿਲਾਂ ਚਲੋ ਰੱਬ ਦੇ ਨਾਂ ਦੇ ਜਿਹੜਾ ਕੰਮ ਹੈ, ਮੈਂ ਕਿਹਾ ਉਹ ਕਰਨੇ ਆ ਪਹਿਲਾਂ।
ਜੀ।
ਕਹਿੰਦੀ ਠੀਕ ਆ। ਜਾਂਦੇ ਮੈਨੂੰ ਫੋਨ ਆ ਗਿਆ ਅਤੇ ਗੱਡੀ 'ਚ ਗੱਡੀ ਲੱਗੀ ਵੱਜਣ ਅਤੇ ਫੋਨ 'ਤੇ ਮੇਰੇ ਨਾਲ ਗੱਲ ਕੀਤੀ। ਮੈਨੂੰ ਕਹਿੰਦੀ, ਮੈਂ ਕਿਹਾ ਵੀ ਗੱਡੀ 'ਚ ਗੱਡੀ ਲੱਗੀ ਵੱਜਣ, ਮੈਂ ਤੈਨੂੰ ਬਾਅਦ 'ਚ ਫੋਨ ਕਰਦਾ।
ਜੀ।
ਕਹਿੰਦੀ ਠੀਕ ਆ। ਉਹਨੇ ਫੋਨ ਕਰਤਾ। ਮੈਂ ਕਿਹਾ ਚੱਲ ਨਹੀਂ ਤਾਂ ਸਵੇਰੇ ਤੈਨੂੰ ਕਰ ਲਾਂਗਾ, ਤੂੰ ਸੌਂ ਜੀ। ਮੈਂ ਕਿਹਾ ਤੇਰਾ ਹੁਣ ਸੌਣ ਦਾ ਟਾਈਮ ਹੋਇਆ। ਅਤੇ ਉਹ ਜਦੋਂ ਮੈਂ ਇੰਨੀ ਗੱਲ ਕਹਿ ਕੇ ਮੈਂ ਫੋਨ ਕੱਟ ਦਿੱਤਾ। ਮੈਂ ਉੱਥੇ ਜਾ ਕੇ ਫੋਟੋਆਂ ਖਿੱਚੀਆਂ, ਫਿਰ ਮੈਂ ਉੱਥੇ ਜਾ ਕੇ ਉਹਨੂੰ ਫੋਟੋਆਂ ਪਾਈਆਂ ਕਿ ਮੈਂ ਇੱਥੇ ਆ, ਦੇਖ ਲਓ ਬਾਬੇ ਦੇ ਦਰਸ਼ਨ ਤੂੰ ਵੀ ਕਰ ਲੈ।
ਜੀ।
ਅਤੇ ਉਹੀ ਮੇਰੇ ਨਾਲ ਜਿਹੜੇ ਮੈਸੇਜਾਂ 'ਤੇ ਗੱਲ ਉਸੇ ਰਾਤ ਜਿਹੜੀ ਹੋਈ, ਜੇ ਉੱਥੇ ਗਿਆ ਸ਼ਾਮ ਨੂੰ ਮੈਂ ਆ ਕੇ ਮੈਸੇਜ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਜਵਾਬ ਨਹੀਂ ਆਇਆ ਉਹਦਾ, ਕੋਈ ਮੇਰਾ ਫੋਨ ਰਿਸੀਵ ਨਹੀਂ ਕੀਤਾ। ਕੱਲ੍ਹ ਵੀ ਮੈਂ ਪੂਰੀ ਰਾਤ ਉਹਨੂੰ ਮੈਸੇਜ ਕੀਤੇ, ਫਿਰ ਮੈਂ ਹਾਰ ਕੇ ਦੁਖੀ ਹੋ ਕੇ ਮੈਂ ਕਿਹਾ ਯਾਰ ਤੂੰ ਕਿਉਂ ਫੋਨ ਬੰਦ ਕੀਤਾ?
ਜੀ।
ਜੇ ਤੇਰਾ ਮੰਨ ਲਓ ਤੇਰਾ ਫੋਨ ਕਿਸੇ ਨੇ ਖੋਹ ਲਿਆ ਤੇਰੇ ਕੋਲ ਜਾਂ ਕਾਲੇ ਕੂਲਿਆਂ ਨੇ, ਕਿਉਂਕਿ ਉੱਧਰ ਹੈਗਾ ਇਹ ਕੰਮ ਚੱਲਦਾ ਸਿਸਟਮ, ਕੁੜੀਆਂ ਕੜੀਆਂ ਖੋਹ ਲੈਂਦੇ ਆ।
ਜੀ ਜੀ। ਜੀ।
ਮੈਂ ਕਿਹਾ ਜੇ ਤੇਰੇ ਕੋਲ ਫੋਨ ਖੋਹ ਲਿਆ ਤੇ ਤੂੰ, ਮੈਂ ਕਿਹਾ ਕਿਸੇ ਦੇ ਨੰਬਰ ਤੋਂ ਲੈ ਕੇ ਮੈਨੂੰ ਮਾੜੀ ਜਿਹੀ ਮਿਸ ਕਾਲ ਤੇ ਮਾਰ ਵੀ ਤੂੰ ਕਿੱਥੇ ਆ, ਠੀਕ ਠਾਕ ਆ, ਤੈਨੂੰ ਤੇ ਨਹੀਂ ਕੋਈ ਪ੍ਰੋਬਲਮ ਆਈ, ਹੋਇਆ ਕੀ ਆ? ਕੋਈ ਮੈਨੂੰ ਜਵਾਬ ਨਹੀਂ ਆਇਆ। ਮੈਂ ਮੈਸੇਜ ਕਰਦਾ ਰਿਹਾ। ਰਾਤੀ ਕੁੜੀ ਕਹਿੰਦੀ ਕਿ ਮੈਂ ਗੱਲ ਕਰਨੀ ਆ, ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਨਹੀਂ ਮੈਂ ਕਰਨਾ। ਫਿਰ ਉਹਨੂੰ ਮੈਂ ਮੈਸੇਜ ਲਿਖਿਆ, ਮੈਂ ਕਿਹਾ ਜੇ ਇਹਦੇ ਨਾਲ ਤੇ ਗੱਲ ਕਰ ਲੈ, ਹੁਣ ਤੂੰ ਫੋਨ ਕਿਹਦਾ ਵੀ ਕਿਉਂ ਨਹੀਂ ਕਰਨ ਦੀ, ਕਿਹੜੀ ਗੱਲ ਤੋਂ ਫੋਨ ਬੰਦ ਆ, ਪ੍ਰੋਬਲਮ ਕੀ ਹੈ, ਤੇਰੀ ਸਿਹਤ ਨਹੀਂ ਤੇਰੀ ਠੀਕ ਜਾਂ ਕੀ ਚੱਕਰ ਹੈ?
ਜੀ।
ਉਹਨੇ ਤਾਂ ਵੀ ਕੋਈ ਜਵਾਬ ਨਹੀਂ ਦਿੱਤਾ। ਮੈਂ ਫਿਰ ਸਵੇਰੇ ਹਾਰ ਕੇ ਦੁਖੀ ਹੋ ਕੇ ਮੈਂ ਕਿਹਾ ਯਾਰ ਪਤਾ ਨਹੀਂ ਕਿਉਂ ਨਹੀਂ ਫੋਨ ਕਰਦੀ। ਮੈਂ ਮੇਰੇ ਕੋਲ ਇਹਨਾਂ ਦੇ ਨਾ ਇੱਕ ਦਿਨ ਮੋਬਾਇਲ ਨੰਬਰ ਹੀ ਮੈਨੂੰ ਆਪਣਾ ਨਾ ਮੈਨੂੰ ਵਿੱਚ ਫੋਨ ਆ ਗਿਆ, ਮੈਂ ਫੋਨ ਕਰਦਾ ਪਿਆ ਤੇ ਵਿੱਚ ਫੋਨ ਬਿਜੀ ਆਇਆ। ਮੈਂ ਕਿਹਾ ਫੋਨ ਕਿੱਥੇ ਕਰਦੀ ਪਈ ਆ? ਕਹਿੰਦੀ ਮੈਂ ਕਰਦੀ ਪਈ ਆ ਉਹਨੂੰ, ਮੇਰੀ ਨਾ ਮਕਾਨ ਮਾਲਕਣ ਦਾ ਫੋਨ ਆਇਆ। ਇਹਨੇ ਮੈਨੂੰ ਫੋਟੋ ਖਿੱਚ ਕੇ ਭੇਜਤੀ ਅਤੇ ਉਹ ਫੋਟੋ ਦਾ ਮੈਂ ਨੰਬਰ ਐਡ ਕੀਤਾ। ਫਿਰ ਮੈਂ ਨੰਬਰ ਦੇਖਿਆ, ਮੈਂ ਕੱਢਿਆ ਅਤੇ ਫਿਰ ਮੈਂ ਉਹਨਾਂ ਨੂੰ ਉਸ ਨੰਬਰ ਤੇ ਉਹਨਾਂ ਮਾਲਕਾਂ ਨੂੰ ਫੋਨ ਕੀਤਾ ਕਿ ਭਾਜੀ ਮ- ਮੇਰੀ ਨਾ ਵਾਈਫ ਅਮਨ ਤੇ ਉਹ ਤੁਹਾਡੇ ਕੋਲ ਇੱਥੇ ਕਿਰਾਏ ਤੇ ਰਹਿੰਦੀ ਹੈ ਤੇ ਉਹ ਉਹਦਾ ਦੋ ਦੂਜਾ ਦਿਨ ਚੜ੍ਹ ਗਿਆ ਅੱਜ ਤੇ ਉਹਦਾ ਕੋਈ ਕਨੈਕਟ ਨਹੀਂ ਹੋ ਰਿਹਾ।
ਜੀ।
ਉਹਨੂੰ ਵੀ ਮੈਸੇਜ ਕੀਤਾ ਸੀਨ ਰਾਤੀ ਤੇ ਉਹਨੇ ਵੀ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਫਿਰ ਸਵੇਰੇ ਮੈਂ ਅ, ਟਰੈਕਟਰ ਚੁੱਕਿਆ, ਮੈਂ ਕੱਦੂ ਕਰਨ ਚੱਲਾ, ਝੋਨਾ ਲਾਣਾ ਸੀ। ਉੱਥੇ ਮੈਂ ਜਾ ਕੇ ਫਿਰ ਮੈਸੇਜ ਕੀਤਾ ਉਹਨੂੰ ਤੇ ਉਹਨੇ ਮੈਸੇਜ ਮੇਰਾ ਸੀਨ ਕਰ ਲਿਆ ਤੇ ਅੱਗੋਂ ਉਹਨੇ ਜਵਾਬ ਕੋਈ ਨਹੀਂ ਮੈਨੂੰ ਦਿੱਤਾ। ਫਿਰ ਮੈਂ ਉਹਨੂੰ ਲਿਖਿਆ, ਉਹਨੇ ਮੈਨੂੰ ਇਹ ਜਵਾਬ ਦਿੱਤਾ ਕਿ ਮੇਰੇ ਨਾ ਇਹ ਨੰਬਰ ਮੇਰੀ ਵਾਈਫ ਦਾ ਆ ਤੇ ਮੇਰੇ ਹਸਬੈਂਡ ਨਾਲ ਗੱਲ ਕਰ ਲਓ।
ਮਕਾਨ ਮਾਲਕ ਨੇ?
ਹਾਂਜੀ, ਮਕਾਨ ਮਾਲਕ ਨੇ। ਉਹਨੇ ਕਿਹਾ ਮੇਰੇ ਹਸਬੈਂਡ ਨਾਲ ਗੱਲ ਕਰ ਲਓ। ਉਹਨੇ ਮੈਨੂੰ ਨੰਬਰ ਦਿੱਤਾ, ਮੈਂ ਫਿਰ ਐਡ ਕੀਤਾ ਤੇ ਉਹ ਮੇਰੇ ਕੋਲ ਨਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਜੀ ਪਲੀਜ਼ ਰਿਕੁਐਸਟ ਵਾਲੀ ਗੱਲ ਹੈ ਤੇ ਮੈਂ ਕਿਹਾ ਵੀ ਮੈਨੂੰ ਕੋਈ ਮਤਲਬ ਨਹੀਂ ਗੱਲ ਕਰਦਾ, ਸਿਰਫ ਮੈਂ ਇਹ ਪੁੱਛਣਾ ਕਿ ਮੇਰੀ ਘਰ ਦੀ ਨੂੰ ਕਹੋ ਵੀ ਕੁੜੀ ਤੰਗ ਕਰਦੀ ਵੀ ਇਹ, ਦੋ ਮਿੰਟ ਓਨਲੀ ਫੋਨ ਕਰ ਲੈ ਤੇ ਬਸ, ਮੈਨੂੰ ਹੋਰ ਕੋਈ ਨਹੀਂ ਹੈ। ਬਾਕੀ ਫਿਰ ਜਦੋਂ ਉਹਦਾ ਟਾਈਮ ਲੱਗੇ, ਜੇ ਕੰਮ ਤੇ ਬਿਜੀ ਆ, ਮੈਂ ਨਹੀਂ ਉਹਨੂੰ ਡਿਸਟਰਬ ਕਰਦਾ, ਆਪੇ ਆ ਕੇ ਕਰ ਲੇਗੀ। ਫਿਰ ਥੋੜ੍ਹੀ ਦੇਰ ਬਾਅਦ ਉਹ ਬੰਦੇ ਨੇ ਮੈਨੂੰ ਫੋਨ ਕੀਤਾ ਤੇ ਫੋਨ ਕੀਤਾ ਤੇ ਮੈਨੂੰ ਕਹਿੰਦਾ ਹਾਂਜੀ ਭਾਜੀ ਕੌਣ? ਮੈਂ ਕਿਹਾ ਮੇਰਾ ਨਾਂ ਜੀ ਲਖਵੀਰ ਸਿੰਘ ਆ। ਤੇ ਮੈਂ ਕਹਿੰਦੀ ਮੈਂ ਕਿਹਾ ਵੀ ਅਮਨਪ੍ਰੀਤ ਦਾ ਮੈਂ ਵਾਈਫ। ਕਹਿੰਦਾ ਅਮਨ ਜਿਹੜੀ ਮੈਂ ਤੁਹਾਡੇ ਕੋਲ ਕਮਰੇ 'ਚ ਰਹਿੰਦੀ ਆ, ਕਹਿੰਦਾ ਜਿਹੜੀ ਉੱਥੋਂ ਦੀ ਹੈ ਜਲੰਧਰ ਲਾਗੇ ਕੀ ਆਦਮਪੁਰ ਦੀ ਕੁੜੀ। ਮੈਂ ਕਿਹਾ ਹਾਂ। ਕਹਿੰਦਾ ਉਹਦੀ ਤੇ ਡੈਥ ਹੋਈ ਨੂੰ ਅੱਜ ਦੂਜਾ ਦਿਨ ਹੋ ਗਿਆ।
ਜੀ।
ਮੈਂ ਕਿਹਾ ਉਹਦੀ ਡੈਥ ਹੋਈ ਨੂੰ ਦੂਜਾ? ਕਹਿੰਦਾ ਉਹਨੇ ਸੁਸਾਈਡ ਕਰ ਲਿਆ। ਕਹਿੰਦਾ ਮੈਂ ਕਿਹਾ ਸੁਸਾਈਡ ਕਰ ਕਿਉਂ? ਮੈਂ ਉੱਥੇ ਕ- ਪੈਲੀ 'ਚ ਕੰਮ ਕਰਦਾ ਪਿਆ, ਬਾਂਦਾ ਪਿਆ, ਮੇਰੇ ਹੱਥੋਂ ਟਰੈਕਟਰ ਵੀ ਛੁੱਟ ਗਿਆ। ਮੈਂ ਛਾਲ ਮਾਰ ਕੇ ਮੈਂ ਰੋਂਦਾ ਕੁਰਲਾਂਦਾ ਉੱਥੇ ਬਹਿ ਕੇ ਮੈਨੂੰ ਚੱਕਰ ਆ ਗਿਆ, ਮੈਂ ਡਿੱਗ ਪਿਆ ਉੱਥੇ।
ਜੀ।
ਮੈਂ ਰੋਂਦਾ ਕੁਰਲਾਂਦਾ ਮੁੜ ਕੇ ਮੇਰੇ ਨਾਲ ਦਾ ਜਿਹੜਾ ਉਹਨੇ ਮੈਨੂੰ ਫੜਿਆ ਬਾਹੋਂ, ਮੈਨੂੰ ਮੋਟਰਸਾਈਕਲ ਬਿਠਾ ਕੇ ਲਿਆ ਕੇ ਘਰ ਆਇਆ। ਮੈਂ ਘਰ ਦੱਸਿਆ ਵੀ ਆਹ ਗੱਲ ਹੋ ਗਈ ਹੈ। ਤੇ ਸਰ ਮੈਨੂੰ ਇਹ ਹੈ ਕਿ ਮੈਂ ਕਹਿੰਦਾ ਉੱਦਾਂ ਦੇ ਉਹ ਚੱਲ ਗਈ ਆ, ਮੇਰੀ ਨਿੱਕੀ ਜਿਹੀ ਬੱਚੀ ਆ। ਆਖਰੀ ਵਾਰ ਦੀ ਸਾਡੀ ਡਿਮਾਂਡ ਆ ਕਿ ਉਹਨੂੰ ਮੈਂ ਆਪਣੇ ਹੱਥੀਂ ਦੇਖਣਾ ਚਾਹੁੰਦਾ ਉਹਨੂੰ। ਮੈਂ ਮੈਨੂੰ ਹੋਰ ਕੋਈ ਲਾਲਚ ਨਹੀਂ, ਮੈਨੂੰ ਸਿਰਫ ਆਪਣੇ ਉਹਨੂੰ ਇੱਕ ਵਾਰੀ ਮਿਲਣਾ ਚਾਹੁੰਦਾ ਆਖਰੀ ਵਾਰ ਜਾਂਦਿਆਂ ਨੂੰ।
ਕਿੰਨਾ ਕਿੰਨਾ ਸਮਾਂ ਹੋ ਗਿਆ ਸੀ ਵੀਰੇ ਵਿਆਹ ਨੂੰ?
ਸਰ ਕਿਸ ਸਮਾਂ ਸਰ ਛੇ ਸਾਲ ਹੋ ਗਏ ਆ ਵਿਆਹ ਨੂੰ।
ਅੱਛਾ ਜੀ।
ਇੱਕ ਛੋਟੀ ਬੱਚੀ ਹੈ ਛੇ ਸੱਤ ਸਾਲ ਵਿਆਹ ਨੂੰ, ਉਹਨੂੰ ਛੇ ਮਹੀਨੇ ਹੋਏ ਆ ਜੀ।
ਬਾਹਰ ਗਿਆ ਨੂੰ ਕਿੰਨਾ ਚਿਰ ਹੋ ਗਿਆ?
ਛੇਵਾਂ ਮਹੀਨਾ ਲੱਗਾ। ਉਹਨੇ ਮੇਰੇ ਪੇਪਰ ਅਪਲਾਈ ਕਰਨੇ ਸੀ। ਮੈਨੂੰ ਆਹ ਮੇਰੀ ਉਹ ਫਾਈਲ ਦੇਖੋ ਮੇਰੇ।
ਕਿਹੜੀ ਕਿਹੜੀ ਜਗ੍ਹਾ 'ਤੇ ਕਿਹੜੀ ਜਗ੍ਹਾ 'ਤੇ ਸੀ ਵੀਰੇ?
ਕ- ਕੈਨੇਡਾ ਸਰੀ ਦੇ ਵਿੱਚ ਸੀ। ਤੇ
ਅੱਛਾ, ਸਰੀ ਦੇ ਵਿੱਚ ਕਿਹੜੀ ਜਗ੍ਹਾ 'ਤੇ, ਖਾਸ ਕੋਈ ਐਡਰੈਸ?
ਖਾਸ ਸਰ ਮੈਨੂੰ ਐਡਰੈਸ ਉਹਨੇ ਕੀ ਦੱਸਿਆ ਸੀ।
ਚਲੋ ਕੋਈ ਨਹੀਂ, ਮੈਂ ਹੁਣ ਮੈਂ ਮੰਗ ਕੀ ਕਰਦੇ ਹੋ, ਇਨਸਾਫ ਦੀ ਕੀ ਮੰਗ?
ਮੈਨੂੰ ਮੰਗ ਕਰਦੇ ਸਰ, ਮੈਂ ਇਹ ਗੱਲ ਕਹਿੰਦਾ ਕਿ ਮੈਂ ਆਖਰੀ ਵਾਰ ਉਹਨੂੰ ਮਿਲਣ ਦੇਖਣਾ ਚਾਹੁੰਦਾ, ਹੋਰ ਕੱਖ ਨਹੀਂ ਮੇਰੀ ਮੰਗ। ਮੈਂ ਆਖਰੀ ਵਾਰ ਉਹਨੂੰ ਆਪਣੇ ਹੱਥਾਂ ਨਾਲ ਉਹਨੂੰ ਜੋ ਵੀ ਕਰਾਂ ਕਰਨਾ ਚਾਹੁੰਦਾ, ਮੇਰੀ ਹੋਰ ਕੋਈ ਮੰਗ ਨਹੀਂ ਹੈ। ਮੈਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ, ਸੈਂਟਰ ਸਰਕਾਰ ਤੋਂ, ਕਿ ਮੇਰੀ ਇੱਕ ਛੋਟੀ ਬੱਚੀ ਹੈ ਤੇ ਇੱਕ ਵਾਰੀ ਲਾਸਟ ਵਾਰਿਆਂ ਨੂੰ ਮਿਲਣ ਦਾ ਮੌਕਾ, ਦੇਖਣ ਦਾ ਮੌਕਾ ਮਿਲ ਜਾਏ, ਇਹੀ ਮੇਰੀ ਗੁਜ਼ਾਰਿਸ਼ ਹੈ ਜੀ।
ਕੋਈ ਨਹੀਂ, ਬੇਟੀ ਨੂੰ ਅਸੀਂ ਬਾਹਰ ਭੇਜਿਆ ਪੜ੍ਹਾ ਲਿਖਾ ਕੇ, ਉਹਦੀ ਖੁਆਇਸ਼ ਸੀਗੀ ਜਾਂਦੀ, ਚਲੇ ਗਈ। ਕੋਈ ਉਹਦੇ ਵਿੱਚ ਕ੍ਰੋਧ ਨਹੀਂ, ਕੋਈ ਲੜਾਈ ਝਗੜਾ ਨਹੀਂ। ਛੇ ਸਾਲ ਰਹਿ ਕੇ ਗਈ, ਸੱਤ ਧੀਆਂ ਵਾਂਗ ਰਹਿ ਕੇ ਗਈ।
ਜੀ।
ਕਿਹੋ ਜਿਹਾ ਕੀ ਕਿਵੇਂ ਪਤਾ ਲੱਗਾ ਕਿ ਇਹ ਸਾਰੀ ਗੱਲਬਾਤ ਹੈ?
ਤੇ ਸਰ, ਮੈਂ ਬੇਟੀ ਨੇ ਪਰਸੋਂ ਫੋਨ ਕੀਤਾ, ਮੇਰੇ ਨਾਲ ਗੱਲਬਾਤ ਕੀਤੀ, ਆਪਣੀ ਬੱਚੀ ਨਾਲ ਵੀ ਕੀਤੀ ਹੈ। ਮੈਨੂੰ ਕਹਿੰਦੀ ਮੰਮਾ ਕੀ ਕਰਦੇ ਆ? ਮੈਂ ਪੁੱਤ ਮੈਂ ਰੋਟੀ ਬਣਾਉਣ ਡਈ ਆ। ਕਹਿੰਦੀ ਕੀ ਬਣਾਇਆ? ਮੈਂ ਕਿਹਾ ਮੈਂ ਦਾਲ ਚੌਲ ਮਾਣੀ ਬਣਾਏ ਆ। ਕਹਿੰਦੀ ਸੀਰਤ ਨੇ- ਮੇਰੀ ਪੋਤੀ ਮੇਰੇ ਕੋਲ ਖੜੀ ਹੈ ਤੇ ਕੜੀ ਉਹ ਮੇਰੇ ਕੋਲੋਂ ਫੋਨ ਚੁੱਕ ਕੇ ਲੈ ਆਈ। ਉਹਦੀ ਆਦਤ ਸੀ ਬੱਚੇ ਦੀ ਵੀ ਆਪਣੀ ਮੰਮਾ ਨਾਲ ਗੱਲ ਕਰਨੀ।
ਜੀ।
ਮੇਰੇ ਨਾਲ ਇੰਨੀਆਂ ਗੱਲਾਂ ਕੀਤੀਆਂ ਤੇ ਮੈਨੂੰ ਕਹਿੰਦੀ ਚੰਗਾ ਮੰਮੀ ਫਿਰ ਨਹੀਂ ਗੱਲ ਕਰਨ ਦਿੰਦੀ ਤੇ ਮੈਂ ਨਾ ਰਾਤ ਨੂੰ ਤੇਰੇ ਨਾਲ ਫੋਨ ਤੇ ਗੱਲ ਕਰਾਂਗੀ ਜਦੋਂ ਇਹ ਸੌਂ ਜਾਏਗੀ। ਅਸੀਂ ਫੋਨ ਉਡੀਕਦੇ ਰਹੇ ਆ। ਮੈਂ ਆਪਣੇ ਬੇਟੇ ਨੂੰ ਆਖਿਆ, ਮੈਂ ਕਿਹਾ ਅਮਨ ਤੇ ਦਿਹਾੜੀ ਦੇ ਦੋ ਵਾਰੀ ਸਵੇਰੇ ਗਿਆਰਾਂ ਵਜੇ ਫੋਨ ਕਰਦੀ ਹੈ ਰਾਤ ਨੂੰ, ਤੇ ਅਮਨ ਦਾ ਨਾ ਅੱਜ ਦੁਪਹਿਰੇ ਫੋਨ ਆਇਆ ਨਾ ਰਾਤ ਨੂੰ। ਤੇ ਇਹਨੂੰ ਕਹਿੰਦਾ ਮੰਮੀ ਪਤਾ ਨਹੀਂ ਉਹ ਕਲਾਸ ਲਾਉਣ ਜਾਂਦੀ ਕਿ ਉਹ ਕੰਮ ਤੇ ਵੀ ਜਾਂਦੀ, ਥੱਕ ਗਈ ਹੋਣੀ। ਮੈਂ ਇਹਨੂੰ ਕਿਹਾ, ਮੈਂ ਕਹਿੰਦੀ ਤੂੰ ਫੋਨ ਲਾ ਉਹਨੂੰ, ਮੈਸੇਜ ਭੇਜ ਦੇ, ਉਹਨੇ ਭੇਜ ਦੇਣਾ ਉਸੇ ਮੌਕੇ ਹੀ। ਇਹਨੇ ਮੈਸੇਜ ਹੀ ਭੇਜਿਆ, ਫੋਨ ਲਾਇਆ ਤੇ ਉਹਦਾ ਫੋਨ ਨਹੀਂ ਆਇਆ। ਫਿਰ ਉਸ ਤੋਂ ਬਾਅਦ ਦਿਨ ਚੜ੍ਹ ਗਿਆ ਤੇ ਇਹ ਕੰਮ ਨੂੰ ਗਿਆ ਸਵੇਰੇ। ਕਹਿੰਦਾ ਮੰਮੀ ਉੱਠ, ਮੈਨੂੰ ਨਾ ਚਾਹ ਬਣਾ ਦੇ, ਮੈਂ ਕੱਦੂ ਕਰਨ ਜਾਣਾ। ਚਲਾ ਚੱਲ ਗਿਆ ਕੱਦੂ ਕਰਨ, ਉੱਥੇ ਗਿਆ ਤੇ ਬਾਹਰੋਂ ਅੱਧੇ ਕੁ ਘੰਟੇ ਬਾਅਦ ਆ ਗਿਆ ਰੋਂਦਾ ਕੁਰਲਾਂਦਾ। ਮੈਨੂੰ ਕਹਿੰਦਾ ਮੰਮੀ ਤੇਰੀ ਅਮਨ ਖਤਮ ਹੋ ਗਈ ਹੈ। ਉਹ ਤੇ ਮੈਂ ਵੀ ਡਿੱਗ ਪਈ ਹਾਂ। ਬੱਚਾ ਮੇਰਾ ਬੜਾ ਚੰਗੀ, ਮੇਰੀ ਨੂੰਹ ਨਹੀਂ ਸੀ, ਉਹ ਧੀ ਸੀਗੀ।
ਫੋਨ 'ਤੇ ਗੱਲਬਾਤ ਅਕਸਰ ਹੁੰਦੀ ਹੋਣੀ ਕੀ ਕੋਈ ਮਤਲਬ
ਮੇਰੇ ਨਾਲ ਉਹਨੇ ਗੱਲਬਾਤ ਕਰਨੀ, ਮੰਮੀ ਜੀ ਹੁਣ ਟੈਨਸ਼ਨ ਨਹੀਂ ਕੋਈ ਵੀ ਰੱਖਣੀ, ਸਾਡੇ ਹੁਣ ਸਭ ਕੁਝ ਹੋ ਜਾਣਾ ਆ। ਮੰਮੀ ਡੈਡੀ ਜੀ ਕੋਈ ਟੈਨਸ਼ਨ ਨਹੀਂ ਰੱਖਣੀ ਮੰਮੀ, ਕੋਈ ਨਹੀਂ, ਤੇ ਮੈਂ ਹੁਣ ਕੰਮ ਤੇ ਲੱਗ ਗਈ ਆ, ਮੈਂ ਠੀਕ ਠਾਕ ਆ। ਮੈਂ ਉਹਨੂੰ ਪੁੱਛਣਾ, ਮੈਂ ਨਾ ਅਮਨ ਇੰਨਾ ਕੰਮ ਵੀ ਨਾ ਬਹੁਤਾ ਬਹੁਤ ਕਰਿਆ ਕਰ, ਤੂੰ ਪੈਂਦਾ ਤੇ ਆਪਣੀ ਸਿਹਤ ਦਾ ਵੀ ਖਿਆਲ ਰੱਖਣਾ, ਖਾਇਆ ਪੀਆ ਕਰ, ਜੂਸ ਜਾ ਪੀਆ ਕਰ। ਕਹਿੰਦੀ ਮੰਮੀ ਦੇਖਾਂ ਮੈਂ ਠੀਕ ਠਾਕ ਆ, ਮੈਂ ਖਾਂਦੀ ਪੀਂਦੀ। ਮੈਂ ਕਿਹਾ ਬਦਾਮ ਲੈ ਕੇ ਰੱਖ ਲੈ, ਜੂਸ ਜਾਸ ਨਾ।
ਕੋਈ ਟੈਨਸ਼ਨ ਟੁਨਸ਼ਨ ਤਾਂ ਨਹੀਂ ਸੀ?
ਕੋਈ ਟੈਨਸ਼ਨ ਨਹੀਂ ਸੀ ਉਹਨੂੰ, ਹੱਸਣਾ ਖੇਲਣਾ, ਉਹਨੇ ਗੱਲਾਂ, ਜਠਾਣੀ ਦਰਾਣੀ ਦੋਏ ਭੈਣਾਂ ਇੱਦਾਂ ਰਹੀਆਂ ਜਿੱਦਾਂ ਭੈਣਾਂ ਸਕੀਆਂ, ਉਹਦੀ ਕੋਈ ਗੱਲਬਾਤ ਨਹੀਂ। ਬੜਾ ਸੋਹਣਾ ਉਹਨੂੰ।
ਪਰਿਵਾਰ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਪਰਿਵਾਰ ਵਿੱਚ ਮੇਰੇ ਦੋਏ ਬੇਟੇ ਆ, ਇੱਕ ਮੇਰੀ ਵੱਡੀ ਨੂੰਹ ਹੈ ਤੇ ਬੇਟਾ ਮੇਰਾ ਆਰਮੀ 'ਚ ਹੈ ਵੱਡਾ।
ਜੀ।
ਹਾਂ, ਦੋਏ ਮੇਰੇ ਬੇਟੇ ਬੇਟੇ ਆ।
ਅੱਛਾ ਜੀ। ਅਤੇ ਅਗਾਂਹ ਉਹਨਾਂ ਦੀ ਬੇਟੀ ਦੀ ਉਮਰ ਕਿੰਨੀ ਸਾਲ ਆ ਹੁਣ?
ਉਹ ਹੁਣ ਉਹਨੂੰ ਆ ਜਨ ਜੁਲਾਈ 'ਚ ਛੇਵਾਂ ਸਾਲ ਲੱਗਣਾ ਹੀ ਉਹਨੂੰ।
ਅੱਛਾ ਜੀ।
ਹਾਂਜੀ, ਨਹੀਂ ਵਿਆਹ ਤੇ ਹੋ ਗਿਆ ਉਹਦੇ ਛੇ ਸੱਤ ਸਾਲ ਹੋ ਗਏ ਹੁਣ।
ਵਿਆਹ ਨੂੰ ਕਿੰਨੇ
ਤੇ ਬੇਟੀ ਉਹਦੀ ਨੂੰ ਆ ਜੁਲਾਈ ਨੂੰ ਹੁਣ ਹੈਪੀ ਬਰਥਡੇ ਤੇ ਕਹਿੰਦੀ ਮੈਨੂੰ ਕੱਪੜੇ ਦਿਖਾਏ, ਕਹਿੰਦੀ ਮੰਮੀ ਆ ਦੇਖ ਮੈਂ ਫਰਾਕਾਂ ਤੇ ਇਹਨਾਂ ਵਾਸਤੇ ਕੱਪੜੇ ਲਏ ਆ।
ਕਦੋਂ ਨੂੰ ਕਦੋਂ ਨੂੰ ਗਏ ਸੀਗੇ ਬਾਹਰ, ਕਦੋਂ ਨੂੰ ਗਏ ਸੀਗੇ ਬਾਹਰ?
ਉਹ ਬਾਰ੍ਹਵੇਂ ਦੀ ਇੱਕੀ ਤਰੀਕ ਨਹੀਂ ਮੈਨੂੰ ਭੁੱਲਣੀ ਹੁਣ।
ਸਟੱਡੀ ਵੀਜ਼ੇ 'ਤੇ ਗਏ ਸੀ?
ਹਾਂਜੀ, ਸਟੱਡੀ ਵੀਜ਼ੇ ਤੇ ਗਏ।
ਕਿੰਨਾ ਕੁ ਤਕਰੀਬਨ ਖਰਚਾ ਹੋ ਗਿਆ ਵੀਜ਼ਿਆਂ 'ਤੇ ਜੀ?
ਖਰਚਾ ਤੇ ਸਾਡਾ ਬਹੁਤ ਹੋਇਆ। ਉਸ ਨੂੰ ਮੈਂ ਪੜ੍ਹਾਇਆ ਲਿਖਾਇਆ ਸਾਰਾ ਕੁਝ ਵੀ, ਚੂੜਾ ਤੱਕ ਵੀ ਆਪੇ ਹੀ ਪਾਇਆ ਮੈਂ। ਇੱਕ ਧੀ ਧੀ ਕਰਕੇ ਲੈ ਲਈ ਸੀ ਉਹਨਾਂ ਦੇ ਕੋਲੋਂ।
ਕਿੱਥੋਂ ਦੇ ਰਹਿਣ ਵਾਲੀ ਸੀ ਵੈਸੇ ਪਿੱਛੇ?
ਇਹ ਆਦਮਪੁਰ Jhalander ਦੇ ਲਾਗੇ।
ਅੱਛਾ, ਕੋਈ ਘਰ ਲਾਗੇ ਪਿੰਡ ਆ ਜੀ?
ਹਾਂਜੀ ਹਾਂਜੀ, ਉਦੇਸੀਆਂ ਪਿੰਡ।
ਪਿੰਡ ਆ ਜੀ ਲਾਗੇ ਕੋਈ? ਕੀ? ਅੱਛਾ ਜੀ।
ਹਾਂਜੀ,
ਹੁਣ ਕੀ ਮੰਗ ਕਰਦੇ, ਬੇਟੀ ਛੋਟੀ ਆ, ਕੀ ਸਰਕਾਰ ਤੋਂ ਮੰਗ ਕਰਦੇ ਤੁਸੀਂ?
ਮੈਂ ਸਰਕਾਰ ਕੋਲੋਂ ਇਹ ਹੱਥ ਜੋੜ ਕੇ ਬੇਨਤੀ ਕਰਕੇ ਉਹਨਾਂ ਦੇ ਅੱਗੇ ਅਰਦਾਸ ਕਰਦੀ ਹਾਂ ਵੀ ਮੇਰੀ ਬੱਚੀ ਜਿਹੜੀ ਛੋਟੀ ਜਿਹੀ ਹੈ, ਆਪਣੀ ਮਾਂ ਨੂੰ ਜਾਂਦੀ ਵਾਰ ਦੇਖ ਲੈ, ਮੇਰਾ ਬੇਟਾ ਵੀ ਦੇਖ ਲਵੇ ਜਾਂਦੀ ਵਾਰ ਆਪਣੀ ਮਾਂ ਨੂੰ। ਲਾਸਟ ਇੱਕ ਵਾਰੀ ਛੇ ਮਹੀਨੇ ਹੋ ਗਏ ਦੇਖਿਆ ਨੂੰ ਮਾਂ ਨੂੰ। ਉਸ ਬੱਚੀ ਦਾ ਮੈਨੂੰ ਬਹੁਤ ਦੁੱਖ ਹੈ।
ਮੈਂ ਕਸ਼ਮੀਰ ਸਿੰਘ, ਪਿੰਡ ਦੁੱਗਰੀ ਅਵਾਣਾ ਦਾ ਵਸਨੀਕ ਹਾਂ। ਸਵੇਰੇ ਸਾਨੂੰ ਪਤਾ ਲੱਗਾ, ਫੋਨ ਕੀਤਾ, ਪਤਾ ਲੱਗਾ ਵੀ ਸਾਡੀ ਨੂੰਹ ਜਿਹੜੀ ਆ ਉਹ ਕੈਨੇਡਾ 'ਚ ਰਹਿੰਦੀ ਸੀ, ਛੇ ਮਹੀਨੇ ਹੋਏ ਗਈ ਨੂੰ, ਉਹਦੀ ਡੈਥ ਹੋ ਗਈ ਹੈ। ਅਤੇ ਅਸੀਂ ਭਾਰਤ ਸਰਕਾਰ ਕੋਲੋਂ ਅਤੇ ਪੰਜਾਬ ਸਰਕਾਰ ਕੋਲੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਨੂੰਹ ਦੀ ਡੈੱਡ ਬੋਡੀ ਵੇਖਣ ਵਾਸਤੇ ਉਹਦੀ ਬੱਚੀ ਨੂੰ ਅਤੇ ਉਹਦੇ ਆਦਮੀ ਨੂੰ ਅਤੇ ਬਾਹਰ ਵੀਜ਼ਾ ਮਿਲੇ, ਇਨਸਾਫ ਮਿਲੇ, ਨਾਲੇ ਉਹਦੀ ਜਿੱਦ ਜੋ ਵਾਰਦਾਤ ਉਹਦੇ ਨਾਲ ਹੋਈ ਆ ਉਹਦਾ ਸਾਨੂੰ ਇਨਸਾਫ ਮਿਲੇ, ਸਾਨੂੰ ਪਤਾ ਲੱਗੇ ਵੀ ਕਿਹਨੇ ਮਾਰਿਆ ਉਹਨੂੰ। ਉਹ ਆਪਣੇ ਆਪ ਖੁਦਕੁਸ਼ੀ ਨਹੀਂ ਕਰ ਕੀਤੀ ਉਹਨੇ, ਉਹਨੂੰ ਕਿਸੇ ਨੇ ਮਾਰਿਆ ਅਤੇ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਭਾਰਤ ਸਰਕਾਰ ਕੋਲੋਂ, ਪੰਜਾਬ ਸਰਕਾਰ ਕੋਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਇਨਸਾਫ ਮਿਲੇ ਅਤੇ ਸਾਡੇ ਬੇਟੇ ਨੂੰ ਅਤੇ ਉਹਦੀ ਬੱਚੀ ਨੂੰ ਵਿਦੇਸ਼ ਜਾ ਕੇ ਉਹਨੂੰ ਉਹਦੀ ਡੈੱਡ ਬੋਡੀ ਵੇਖਣ ਦਾ ਮੌਕਾ।